ਉਹ ਵਿਹਲਾ ਤੁਰਿਆ ਫਿਰਦਾ, ਕੋਈ ਕੰਮ ਕਾਰ ਕਰ ਲੈ। ਦਿਨ ਚੜਿਆ ਨੀ, ਤੂੰ ਗੇੜਾ ਕੱਢ ਕੇ ਆ ਵੀ ਗਿਆ।
ਮੰਮੀ, ਮੈਂ ਬਾਹਰ ਜਾਣਾ, ਰਵੀ ਨਾਲ ਏਜੰਟ ਨੂੰ ਮਿਲ ਕੇ ਆਇਆ, ਪੈਸੇ ਵੀ ਘੱਟ ਲੈਂਦਾ, ਇੱਕ ਨੰਬਰ 'ਚ ਬਾਹਰ ਭੇਜਦਾ।
ਬਾਹਰ ਭੇਜਾਂ ਤੈਨੂੰ ਵੱਡੇ ਘੀਲੇ ਨੂੰ। ਕੰਮ ਦਾ ਤੂੰ ਇੱਥੇ ਡੱਕਾ ਨਹੀਂ ਤੋੜਦਾ, ਬਾਹਰ ਜਾ ਕੇ ਕੀ ਕਰੇਗਾ? ਭੈਣ ਤੇਰੀ ਵਿਆਹੁਣ ਵਾਲੀ ਪਈ ਐ, ਤੈਨੂੰ ਬਾਹਰ ਭੇਜਾਂ ਕਿ ਤੇਰੀ ਭੈਣ ਦਾ ਵਿਆਹ ਕਰਾਂ?
ਜੇ ਜਾਂਦਾ ਤਾਂ ਜਾਣ ਦੋ, ਉੱਥੇ ਜਾ ਕੇ ਵੀ ਕੰਮ ਹੀ ਕਰਨ ਨੂੰ ਕਹਿੰਦਾ। ਚਲੇ ਜਾਣ ਦੋ, ਉੱਥੇ ਰਵੀ ਦੇ ਬਹਾਨੇ ਨਾਲ ਹੀ ਕੰਮ ਕਰ ਲੂ।
ਲੈ ਕਰ ਲੂ ਕੰਮ ਇਹ।
ਤੇਰਾ ਬਹੁਤ ਬਹੁਤ ਧੰਨਵਾਦ ਭੈਣੇ, ਜਦੋਂ ਮੋਨੂ ਉੱਧਰ ਜਾ ਕੇ ਸੈੱਟ ਹੋ ਗਿਆ ਨਾ, ਮੈਂ ਸਾਰੇ ਪੈਸੇ ਮੋੜ ਦੂੰ।
ਚੱਲ ਕੋਈ ਗੱਲ ਨਹੀਂ ਭੈਣੇ, ਇਹ ਤਾਂ ਘਰਾਂ 'ਚ ਚੱਲਦਾ ਹੀ ਰਹਿੰਦਾ। ਚੱਲ ਆ ਜਾ, ਆਪਾਂ ਉੱਧਰ ਜਾ ਕੇ ਚਾਹ ਪੀਂਦੇ ਆ।
ਉਹ ਦੇਖ ਬਈ ਜਸਵੰਤ, ਤੇਰੇ ਤਾਂ ਪਹਿਲਾਂ ਹੀ ਬਹੁਤ ਖੜੇ ਨੇ, ਹੁਣ ਤਾਂ ਕੋਈ ਪੈਸਾ ਨਹੀਂ।
ਦੇਖ ਬਾਈ, ਮੇਰੀ ਹੱਥ ਬੰਨ ਕੇ ਬੇਨਤੀ ਹੈ, ਇੱਕ ਵਾਰੀ ਮੁੰਡਾ ਮੇਰਾ ਬਾਹਰ ਚਲਾ ਜਾਵੇ, ਫਿਰ ਮੈਂ ਤੇਰਾ ਕੱਲਾ ਕੱਲਾ ਕਰਜ਼ ਉਤਾਰ ਦੂੰਗਾ, ਕੱਲਾ ਕੱਲਾ ਪੈਸਾ ਵਾਪਸ ਦੇ ਦੂੰਗਾ। ਬਾਈ ਜੀ, ਮੇਰੀ ਹੱਥ ਬੰਨ ਕੇ ਬੇਨਤੀ ਹੈ।
ਚੱਲ ਉੱਠ, ਕਿੱਡਾ ਦਿਨ ਚੜ ਗਿਆ, ਬਾਪੂ ਤੇਰਾ ਗਿਆ ਏਜੰਟ ਨੂੰ ਪੈਸੇ ਦੇਣ ਕਰਦਾ।
ਉਹ ਹਾਂ ਵੀ, ਕੀ ਹਾਲ ਹੈ ਤੇਰਾ? ਉਹ ਮੈਂ ਤਾਂ ਚੱਲਿਆ ਥੋੜੇ ਦਿਨ ਬਾਹਰ। ਪੈਸੇ ਮੈਂ ਘਰ ਮੇਰੇ ਹੱਥ ਭੇਜਤੇ, ਤੂੰ ਉਹ ਤੋਂ ਫੜ ਲਈ, ਤੂੰ ਭੇਜ ਮੁੰਡਾ ਬਾਹਰ।
ਦੇਖੋ ਜੀ, ਅਸੀਂ ਸਾਰੀ ਜ਼ਮੀਨ ਗਹਿਣੇ ਕਰਕੇ ਤੁਹਾਨੂੰ ਪੈਸੇ ਦਿੱਤੇ ਹੈ, ਸੁੱਖ ਸ਼ਾਂਤ ਨਾਲ ਸਾਡਾ ਮੁੰਡਾ ਬਾਹਰ ਚਲਾ ਜਾਵੇ।
ਕੋਈ ਚੱਕਰ ਨਹੀਂ, ਫਿਕਰ ਨਾ ਕਰੋ, ਮੁੰਡਾ ਤੁਹਾਡਾ ਸਿੱਧਾ ਬਾਹਰ ਜਾਊਗਾ।
ਕਰ ਕਰ ਮਿਹਨਤਾਂ ਸੀ ਪੁੱਤਰ ਪੜਾਇਆ, ਬਾਪੂ ਵੇਖਿਆ ਨਾ ਜਾਵੇ ਹੰਝੂ ਕੇਰਦਾ। ਗੁਰੂ ਘਰ ਜਾ ਕੇ ਅਰਦਾਸਾਂ ਮਾਂ ਕਰਦੀ, ਫੋਨ ਆਇਆ ਨਹੀਂ ਕੋਈ ਪੁੱਤ ਦਾ ਸਵੇਰ ਦਾ। ਨੋਟ ਲੈ ਕੇ ਤੋਰ ਦਿੰਦੇ ਜੰਗਲਾਂ ਦੇ ਰਾਹ ਵਿੱਚੋਂ, ਨਾ ਕੋਈ ਬਣੇ ਰਖਵਾਲਾ ਇਹਨਾਂ ਜਾਨਾਂ ਦਾ। ਉੱਠੋ ਜਾਗ ਜੋ ਪੰਜਾਬੀਓ, ਵੇਖੋ ਹਾਲ ਕੀ ਫਟ ਕੇ ਹੋਏ ਜਵਾਨਾਂ ਦਾ। ਕਿੰਨੇ ਖਾ ਲੈ ਨਸ਼ਿਆਂ ਦੀ ਮਾਰ ਨੇ, ਕਿੰਨੇ ਖਾਈ ਜਾਂਦਾ ਜੰਗਲ ਪਨਾਮਾ ਦਾ। ਸ਼ੇਰ ਨੇ ਪੰਜਾਬ ਦੇ, ਮੌਤ ਤੋਂ ਵੀ ਡਰਦੇ ਨਹੀਂ, ਇਹ ਜਾਣਦੇ ਸਮੁੰਦਰਾਂ ਚੋਂ ਤਰਨਾ। ਬਾਪੂ ਦੀ ਜ਼ਮੀਨ ਘਰੋਂ ਗਹਿਣੇ ਪਾ ਕੇ ਤੁਰ ਪੈਂਦੇ, ਕਹਿੰਦੇ ਨਹੀਂ ਉਹ ਕੰਧ ਮਕਸੀਕੋ ਦੀ ਤੋਂ ਡਰਨਾ। ਭੁੱਖੇ ਤੇ ਪਿਆਸੇ ਜੈ ਹਜ਼ਾਰਾਂ ਮੀਲ ਤੁਰਦੇ ਨੇ, ਭਾਰ ਚੁੱਕਿਆ ਨਹੀਂ ਜਾਂਦਾ ਫੇਰ ਸਮਾਨਾਂ ਦਾ। ਉੱਠੋ ਜਾਗ ਜੋ ਪੰਜਾਬੀਓ, ਵੇਖੋ ਹਾਲ ਕੀ ਪੱਟ ਕੇ ਹੋਏ ਜਵਾਨਾਂ ਦਾ। ਹੋ ਰਿਹਾ ਪੰਜਾਬ ਖਾਲੀ, ਸੋਚੋ ਤੇ ਵਿਚਾਰੋ ਜਰਾ, ਬੁੱਢੇ ਮਾਂ ਪਿਓ ਤੇ ਰਹਿ ਜਾਣੇ ਸੁੰਨੇ ਵੇੜੇ। ਸਾਂਭ ਲੈਣੀ ਪਈਆਂ ਨੇ ਜ਼ਮੀਨ ਇੱਥੇ ਆਣ ਕੇ, ਸੁਰਿੰਦਰ ਕਰਨਗੇ ਮੌਜਾਂ ਕਰ ਤੇਰੇ ਜਾ ਕੇ। ਪਰਦੇਸਾਂ ਵਿੱਚ ਲਾਉਂਦੇ ਉਹ ਦਿਹਾੜੀਆਂ ਨਾ, ਜਾਊ ਮੁੱਲ ਮੋੜ ਦਿਓ ਸਰਾਭੇ ਦੇ ਅਹਿਸਾਨਾਂ ਦਾ। ਉੱਠੋ ਜਾਗ ਜੋ ਪੰਜਾਬੀਓ, ਵੇਖੋ ਹਾਲ ਕੀ ਭੱਟ ਕੇ ਹੋਏ ਜਵਾਨਾਂ ਦਾ। ਕਾਹਦੀ ਏ ਆਜ਼ਾਦੀ ਮਿਲੀ, ਮਿਲਿਆ ਸਕੂਨ ਨਹੀਂ, ਵਧੀ ਮਹਿੰਗਾਈ ਨੇ ਵੀ ਨੀਂਦਰਾਂ ਉਡਾਈਆਂ ਨੇ। ਪੜ੍ਹੇ ਲਿਖੇ ਗੱਭਰੂ ਵੀ ਲੁੱਟਾਂ ਖੋਹਾਂ ਨਸ਼ੇ ਕਰਦੇ, ਇਸੇ ਦਿਨ ਲਈ ਕੀ ਇਹਨਾਂ ਕੀਤੀਆਂ ਪੜ੍ਹਾਈਆਂ ਨੇ। ਭਗਤ ਸਿੰਘ ਵੇਖਿਆ ਸੀ ਸੁਪਨਾ ਰੰਗਲੇ ਪੰਜਾਬ ਦਾ, ਬਣ ਗਿਆ ਗੜ ਹੁਣ ਗੈਂਗਵਾਰ ਤੇ ਸ਼ੈਤਾਨਾਂ ਦਾ। ਉੱਠੋ ਜਾਗ ਜੋ ਪੰਜਾਬੀਓ, ਵੇਖੋ ਹਾਲ ਕੀ ਭੱਟ ਕੇ ਹੋਏ ਜਵਾਨਾਂ ਦਾ।